ਹਾਂਜੀ ਭਾਜੀ, ਕੀ ਨਾਮ ਜੀ?
ਭਾਜੀ, ਵਿਨੈ ਹੈਗਾ ਇਹ ਨਾਮ।
ਕੀ ਨਾਮ ਆਪਣਾ?
ਤੇ ਕਿੱਥੇ ਹੈਗੀ ਆਪਣੀ ਦੁਕਾਨ?
ਮੇਰੀ ਸ਼ਿਵਾਲਾ ਫਾਟਕ ਦੇ ਬਿਲਕੁਲ ਨਾਲ, ਐਸਕੀਮ ਦੇ ਨਾਲ ਦੀ ਗੁਰੂ ਕਿਰਪਾ ਜੁਐਲਰ ਦੁਕਾਨ ਹੈਗੀ ਹੈ।
ਹਾਂਜੀ, ਕੀ ਗੱਲ ਕੀ ਹੋਈ ਅੱਜ ਆਈਡੀ ਦਾ?
ਮੈਂ ਕਿਸੇ ਕੋਲ ਪੈਸੇ ਲੈਣੇ ਸੀ ਤੇ ਉਹ ਮੈਨੂੰ ਕਹਿ ਕੇ ਗਏ ਕਿ ਮੈਂ ਪੈਸੇ ਦੇ ਜਾਂਦੇ ਆ, ਤੇ ਮੈਂ ਉਹਦੇ ਉਹਦਾ ਵੱਡਾ ਬ੍ਰਦਰ ਆਇਆ, ਕਹਿੰਦਾ ਮੇਰੀ ਮਰਜ਼ੀ ਚੱਲਣੀ ਹੈ, ਮੇਰੀ ਮਰਜ਼ੀ ਨਾਲ ਪੈਸੇ ਦੇਣੇ ਈ, ਮੈਂ ਜੋ ਕਵਾਂਗਾ ਉਹੀ ਹੋਣਾ ਈ।
ਕੀ ਹੋਇਆ ਕੀ ਹੈ?
ਤੇ ਮੈਂ ਕਿਹਾ ਇੰਝ ਥੋੜ੍ਹੀ ਹੁੰਦਾ, ਮੇਰੇ ਪੈਸੇ ਇੰਨੇ ਬਣੇ ਆ ਤੇ ਮੈਨੂੰ ਇੰਨੇ ਪੈਸੇ ਦੇ ਦੇ। ਉਹ ਪੈਸੇ ਦੇ ਮੰਨਣ ਨਾ ਮੰਨਣ ਦੇ ਚੱਕਰ 'ਚ ਮੇਰੇ ਸਿਰ 'ਤੇ ਗੰਨ ਰੱਖੀ ਉਹਨੇ, ਕਹਿੰਦਾ ਮੈਂ ਤੈਨੂੰ ਇੱਥੋਂ ਹੀ ਮਾਰ ਦੇਣਾ। ਮੇਰੇ ਹੋਰ ਮੁੰਡਿਆਂ ਦੇ ਨਾਮ ਲੈਂਦਾ, ਮੇਰੇ ਕੋਲ ਰਿਕਾਰਡਿੰਗ ਹੈਗੀ ਕੈਮਰਿਆਂ ਦੀ। ਕਹਿੰਦਾ ਜੋ ਕਰਨਾ ਕਰ ਲੈ, ਮੈਂ ਇੱਥੇ ਬੈਠਾ ਹੀ ਹੁਣੇ ਇੱਥੋਂ। ਕਹਿੰਦਾ ਮੈਂ ਬੰਦੇ ਬੁਲਾ ਲਾ ਭਾਵੇਂ ਪੰਜ ਹਜ਼ਾਰ। ਉਹਨੇ ਮੈਨੂੰ ਮਾਂ ਭੈਣ ਦੀਆਂ ਚੰਗੀਆਂ ਗਾਲਾਂ ਕੱਢੀਆਂ, ਇੱਥੇ ਬਾਹਰ ਖਲੋ ਕੇ ਵੀ ਕੱਢਦਾ ਰਿਹਾ ਗਾਲਾਂ। ਮੈਂ ਮੂੰਹ ਲੌਕ ਕੀਤਾ ਤੇ ਮੇਰੇ ਕੰਪਲੇਨ ਦਿੱਤੀ ਮੈਂ ਪੁਲਿਸ ਵਾਲਿਆਂ ਨੂੰ।
ਲੱਗਦਾ ਸੀ ਕਿ ਅਗਰ ਗੋਲੀ ਚਲਾ ਦਿੰਦਾ ਕੋਈ ਵੱਡਾ ਨੁਕਸਾਨ ਹੋ ਸਕਦਾ,
ਭਾਜੀ, ਪੂਰੇ ਮੇਰੇ ਸਿਰ ਤੇ ਗੰਨ ਰੱਖੀ ਏ, ਇੱਕ ਬਸ ਨੱਪਣ ਦੀ ਦੇਰੀ ਸੀ, ਮੈਂ ਸ਼ਾਇਦ ਹੁੰਦਾ ਹੀ ਨਾ ਇੱਥੇ।
ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਮੈਂ ਕਹਿੰਦਾ ਮੈਂ ਦੁਬਾਰਾ ਹੋਣਾ ਹੀ ਨਹੀਂ ਇੱਥੇ, ਵੇਖਦੇ ਹੋਣਾ ਸੀ ਕੋਈ ਦੁਨੀਆ 'ਚ ਹੈਗਾ ਹੀ ਨਹੀਂ।
ਤੇ ਜੋ ਹਥਿਆਰ ਲੈ ਕੇ ਆਇਆ ਸੀ, ਲਾਇਸੈਂਸੀ ਉਹਦਾ ਆਪਣਾ ਜਾਂ ਕੋਈ ਦ- ਦੋ ਨੰਬਰ ਕਾਰੋਬਾਰ?
ਮੈਨੂੰ ਐ ਨਹੀਂ, ਇਸ ਚੀਜ਼ ਬਾਰੇ ਕੁਛ ਨਹੀਂ ਪਤਾ, ਪਤਾ ਨਹੀਂ ਮੈਨੂੰ ਇਹ ਚੀਜ਼ ਦਾ।
ਉਹਦਾ ਕਾਰੋਬਾਰ ਕੀ ਹੈਗਾ? ਕਿੰਨੇ ਦੇ ਪੈਸੇ ਦਾ ਲੈਣ ਦੇਣ ਹੈਗਾ ਸੀ?
ਇਹ ਦੋ ਤਿੰਨ ਲੱਖ ਰੁਪਏ ਦਾ ਹੈਗਾ।
ਲੈਣ ਦੇਣ ਹੈਗਾ ਉਹਦੇ ਨਾਲ, ਤੇ ਉਹ ਪੈਸੇ ਨਾ ਦੇਣ ਕਰਕੇ।
ਹਾਂਜੀ, ਉਹ ਉਹਦਾ ਲੈਣ ਦੇਣ ਕੋਈ ਨਹੀਂ, ਉਹਦੀ ਸਿਸਟਰ ਦਾ ਹੈਗਾ। ਸਿਸਟਰ ਕਹਿੰਦੀ ਮੈਂ ਪੈਸੇ ਦੇਣੇ ਆ, ਉਹ ਪੈਸੇ ਲੈਣ ਚੱਲੀ ਆਂਦੀ ਹੈ, ਉਹ ਆਪ ਆਣ ਕੇ ਪਤਾ ਨਹੀਂ ਲੜ ਕੇ ਕਿਉਂ ਗਿਆ।
ਠੀਕ ਹੈ, ਤੇ ਇਹਨੂੰ ਲੈ ਕੇ ਹੁਣ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ?
ਹਾਂਜੀ, ਪੁਲਿਸ ਨੂੰ ਕੰਪਲੇਨ ਕਰਤੀ ਹੈ।
ਪੀਸੀਆਰ ਦੀ ਗੱਡੀ ਮੌਕੇ ਤੇ ਪਹੁੰਚੀ?
ਹਾਂਜੀ, ਪੀਸੀਆਰ ਦੀ ਗੱਡੀ ਆ ਗਈ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋ ਮੰਗ ਕਰਦਾ ਕਿ ਮੇਰੀ ਤੇ ਮੇਰੇ ਪਰਿਵਾਰ ਦੀ ਜਾਨ ਨੂੰ ਕੋਈ ਵੀ ਹ- ਹੋਏ ਤੇ ਉਹਦਾ ਕਸੂਰ ਉਹ ਬੰਦਾ ਹੋਵੇ, ਤੇ ਮੈਨੂੰ ਜੇ ਉਹ ਬੰਦੇ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ।
ਠੀਕ ਹੈ।
ਸਰ, ਇਹ ਜਿਹੜੀ ਸੈਨਪੁਰੇ ਵਾਰਦਾਤ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਮੈਂ ਨਾ ਇੱਕ ਸੌ ਬਾਰਾਂ ਤੇ ਪੀਸੀਆਰ ਹੈ ਮੇਰੇ ਕੋਲ, ਈਆਰ ਵੀ ਗੱਡੀ ਹੈ ਮੇਰੇ ਕੋਲ। ਇਹਨੇ ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀ ਕਿ ਇਹਨਾਂ ਨੂੰ ਬੰਦੇ ਨੇ ਕੋਈ ਥ੍ਰੈਟ ਥਰੂਟ ਕੀਤੀ ਹੈ ਤੇ ਕੰਨ ਪੱਟੀ ਤੇ ਪਿਸਟਲ ਪੁਸਟਲ ਧਰਿਆ। ਇੱਥੇ ਆਏ ਆ ਮੌਕੇ ਤੇ, ਹੁਣ ਇਹਨੂੰ ਪੁੱਛਿਆ ਪੁੱਛਿਆ ਵਾ ਸਾਰਾ ਤੇ ਉਹਨਾਂ ਕੋਲ ਜੋ ਵੀ ਹੈਗੀ ਹੈ ਗੱਲਬਾਤ ਪੁੱਛੀ ਗਈ ਹੈ। ਹੁਣ ਜੋ ਆਪਣੇ ਜਿਹੜੇ ਸਾਡੇ ਸੀਨੀਅਰ ਅਫਸਰ ਉਹਨਾਂ ਦੇ ਨੌਲੇਜ ਚ ਲਿਆਂਦਾ ਵਾ, ਜੋ ਵੀ ਬਣਦੀ ਕਾਰਵਾਈ ਕਰ ਦਿੱਤੀ ਹੈ।
ਕਾਹਦੀ ਦੁਕਾਨ ਸੀ, ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਹੈ?
ਇਹ ਸ਼ਿਵਾਲਾ ਫਾਟਕ ਦੇ ਪਿੱਛੇ ਹੈਗੀ ਜੇ ਤੇ ਜੀਕੇ ਜਿਊਲਰ ਹੈ ਮੇਰਾ ਖਿਆਲ ਕਿ ਜੀਕੇ ਜਿਊਲਰ ਸਾਹਿਬ, ਜੀਕੇ ਜਿਊਲਰ ਸਾਹਿਬ।
ਜੀਕੇ ਜੁੱਲਰ।
ਤੇ ਹੁਣ ਸਰ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਬਸ ਸੀਨੀਅਰ ਅਫਸਰਾਂ ਦੇ ਨੋਟਿਸ ਲਿਆਂਦਾ ਵਾ, ਜੋ ਵੀ ਅਫਸਰ ਕਹਿਣਗੇ ਉਹ ਕਾਰਵਾਈ ਕੀਤੀ ਜਾਵੇਗੀ ਕਾਨੂੰਨ ਦੇ ਮੁਤਾਬਕ।
ਠੀਕ।